ਸੁਣਾਂਗੇ। ਸੋ ਪਰਮੇਸ਼ਵਰ ਜੀ ਦਾ ਕਲਾਮ ਕੀ ਕਹਿੰਦਾ ਆ?
ਪਰ ਮਰੀਅਮ ਨੇ ਅੱਧ ਸੇਰ ਮਹਿੰਗਾ ਮੁੱਲ ਮੁੱਲਾ ਅਤਰ ਮਹਿੰਗਾ ਮੁੱਲਾ ਜਟਾਮਾਸੀ ਦਾ ਖਰਾ ਅਤਰ ਲੈ ਕੇ ਯਿਸੂ ਦੇ ਚਰਨਾਂ ਨੂੰ ਮਲਿਆ ਅਤੇ ਆਪਣੇ ਵਾਲਾਂ ਨਾਲ ਉਹਦੇ ਚਰਨ ਪੂੰਝੇ ਅਤੇ ਘਰ ਅਤਰ ਦੀ ਵਾਸਨਾ ਨਾਲ ਭਰ ਲਿਆ।
ਬੋਲੇ ਹਾਲੇਲੂਇਆ। ਸੋ ਖੁਦਾ ਦੇ ਕਲਾਮ 'ਚ ਲਿਖਿਆ ਆ ਕਿ ਇਸ ਔਰਤ ਨੇ ਬਹੁਤ ਮਹਿੰਗ ਮੁੱਲਾ ਅਤਰ ਲਿਆ ਕੇ ਯਿਸੂ ਦੇ ਚਰਨਾਂ ਦੇ ਵਿੱਚ ਡੋਲ ਦਿੱਤਾ, ਪਾ ਦਿੱਤਾ ਔਰ ਆਪਣੇ ਵਾਲਾਂ ਦੇ ਨਾਲ ਯਿਸੂ ਦੇ ਚਰਨਾਂ ਨੂੰ ਪੂੰਝਿਆ। ਜਦੋਂ ਚਰਨਾਂ ਨੂੰ ਪੂੰਝਿਆ ਔਰ ਬਹੁਤ ਮਹਿੰਗਾ ਸੀ ਉਹ ਅਤਰ। ਅਤਰ ਉਹ ਜਦੋਂ ਉਹਦੇ ਚੇਲਿਆਂ ਨੇ ਵੇਖਿਆ ਇਹ ਬਹੁਤ ਮਹਿੰਗਾ ਆ, ਕਹਿੰਦੇ ਨੁਕਸਾਨ ਹੋਇਆ, ਪਰ ਉਹ ਵਾਸਨਾ ਦੇ ਨਾਲ ਸਾਰਾ ਘਰ ਭਰ ਗਿਆ। ਉਹ ਕਹਿਣ ਲੱਗੇ ਕਿ ਚੇਲੇ ਕਹਿਣ ਲੱਗੇ ਕਿ ਗੁਰੂ ਜੀ, ਜੇ ਇਹ ਵਿਕਦਾ, ਇਹ ਪੈਸਾ ਹੋਰ ਕਿਤੇ ਚਲੇ ਜਾਂਦਾ, ਗਰੀਬਾਂ ਉੱਤੇ ਚਲੇ ਜਾਂਦਾ, ਸਿਹਤ ਕੰਗਾਲ ਠੀਕ ਹੋ ਜਾਂਦੇ। ਪਰ ਯਿਸੂ ਪ੍ਰਭੂ ਜੀ ਨੇ ਕਿਹਾ ਕਿ ਨਹੀਂ, ਕੰਗਾਲ ਸਦਾ ਤੁਹਾਡੇ ਨਾਲ ਨੇ, ਪਰ ਮੈਂ ਸਦਾ ਤੁਹਾਡੇ ਨਾਲ ਨਹੀਂ। ਇਹ ਨਾਲ ਨੇ, ਮੈਂ ਤੁਹਾਡੇ ਨਾਲ ਨਹੀਂ। ਇਸ ਕਰਕੇ ਯਿਸੂ ਪ੍ਰਭੂ ਜੀ ਨੇ ਇਹ ਵਚਨ ਕਿਹਾ ਕਿ ਜੋ ਇਹਨੇ ਮੇਰੇ ਨਾਲ ਕੀਤਾ, ਇਹ ਸਦਾ ਯਾਦਗਿਰੀ ਲਈ ਗਿਣਿਆ ਜਾਏਗਾ। ਬੋਲੇ ਹਾਲੇਲੂਇਆ। ਸਾਡੀ ਜਿਹੜੀ ਯਾਦਗਿਰੀ ਹੈ ਉਹ ਰਹਿਣੀ ਹੈ ਪ੍ਰਭੂ ਜੀ ਦੇ ਨਾਲ, ਕਾਇਮ ਰਹਿਣਾ। ਸਾਡੀ ਯਾਦਗਿਰੀ ਕਾਇਮ ਰਹੇ, ਅਸੀਂ ਪ੍ਰਭੂ ਜੀ ਦੇ ਨਾਲ ਸਦਾ ਕਾਇਮ ਰਹੀਏ, ਸਦਾ ਯਾਦ ਉਹਦੇ ਨਾਲ ਸਾਡੀ ਬਣੀ ਰਹੇ, ਕਿਉਂਕਿ ਇਸ ਸੰਸਾਰ ਤੇ ਪੱਕਾ ਕੋਈ ਵੀ ਨਾਮ ਨਹੀਂ, ਇਸ ਸੰਸਾਰ ਦੀ ਕੋਈ ਚੀਜ਼ ਮਜ਼ਬੂਤ ਨਹੀਂ, ਪਰ ਇੱਕ ਪਰਮੇਸ਼ਵਰ ਹੈ ਜਿਹੜਾ ਸਦਾ ਅਟਲ ਇੱਕੋ ਜਿਹਾ ਪਰਮੇਸ਼ਵਰ ਹੈ, ਸਦਾ ਜਿਉਂਦਾ ਆ, ਕਾਇਮ ਰਹੇਗਾ ਔਰ ਬਾਕੀ ਸਭ ਕੁਝ ਖਤਮ ਹੋ ਜਾਣਾ, ਮਰ ਮਿਟਣ ਵਾਲਾ ਹੈ। ਇਸੇ ਤਰ੍ਹਾਂ ਜਦੋਂ ਅਸੀਂ ਪ੍ਰਭੂ ਵਾਸਤੇ ਜਿਹੜੇ ਕੰਮ ਕਰਦੇ ਨੇ ਆ, ਪ੍ਰਭੂ ਵਾਸਤੇ ਸੇਵਾ ਕਰਦੇ ਨੇ ਆ, ਪ੍ਰਭੂ ਦੇ ਨਾਮ ਦੇ ਵਾਸਤੇ ਦੁਆ ਕਰਦੇ ਆ, ਪ੍ਰਭੂ ਦੇ ਨਾਮ ਦੇ ਵਿੱਚ ਅਸੀਂ ਬੰਦਗੀ ਕਰਨ ਵਾਸਤੇ ਟਾਈਮ ਕੱਢ ਲੈਂਦੇ ਆ, ਸੇਵਾ ਕਰ ਲੈਂਦੇ ਆ, ਉਹ ਸਦਾ ਤੀਕਰ ਸਾਡੀ ਜਿਹੜੀ ਯਾਦਗਿਰੀ ਬਣੀ ਰਹਿਣੀ ਆ। ਬੋਲੇ ਹਾਲੇਲੂਇਆ।
ਇਸ ਕਰਕੇ ਸੰਸਾਰ ਦੇ ਕੰਮਾਂ ਨੂੰ ਛੱਡ ਕੇ ਪ੍ਰਭੂ ਦੇ ਕੰਮ ਦੇ ਵਿੱਚ ਜਦੋਂ ਅਸੀਂ ਵੱਧਦੇ ਹਾਂ, ਇਹਨੇ ਆਪਣਾ ਪੈਸਾ ਜਿਹੜਾ, ਇਹਨੇ ਜਿਹੜਾ ਅਤਰ ਬਹੁਤ ਮਹਿੰਗਾ ਪ੍ਰਭੂ ਦੀ ਸੇਵਾ ਦੇ ਵਿੱਚ ਦੇ ਦਿੱਤਾ। ਅੱਜ ਗੌਰ ਕਰੀਏ, ਸਭ ਤੋਂ ਪਹਿਲਾਂ ਸਾਨੂੰ ਸਮਾਂ ਜਿਹੜਾ ਆ ਇਹ ਪ੍ਰਭੂ ਦੀ ਹਜ਼ੂਰੀ ਵਿੱਚ ਦੇਣਾ ਚਾਹੀਦਾ। ਜਿਹੜਾ ਬੰਦਾ ਸਮਾਂ ਨਹੀਂ ਦੇ ਸਕਦਾ, ਜਿਹੜਾ ਬੰਦਾ ਟਾਈਮ ਨਹੀਂ ਕੱਢ ਸਕਦਾ ਪ੍ਰਭੂ ਦੀ ਹਜ਼ੂਰੀ ਦੇ ਵਿੱਚ, ਤੇ ਉਹ ਬੰਦਾ ਆਪਣੇ ਜੀਵਨ ਦੇ ਵਿੱਚ ਕੁਛ ਵੀ ਜਿਹੜਾ ਆਤਮਿਕ ਨਹੀਂ ਪਾ ਸਕਦਾ। ਆਤਮਿਕ ਪਾਉਣ ਵਾਸਤੇ, ਆਤਮਿਕ ਸੁਭਾਅ ਪਾਉਣ ਵਾਸਤੇ, ਆਤਮਿਕ ਜੀਵਨ ਪਾਉਣ ਵਾਸਤੇ, ਪ੍ਰਭੂ ਜੀ ਦੇ ਨਾਲ ਵਧਣ ਵਾਸਤੇ ਸਮਾਂ ਤੈਅ ਕਰਨਾ ਪੈਣਾ, ਸਮਾਂ ਪ੍ਰਭੂ ਜੀ ਦੇ ਨਾਲ ਦੇਣਾ ਪੈਣਾ। ਜਦੋਂ ਅਸੀਂ ਜ਼ਿਆਦਾ ਸਮਾਂ ਦੇਵਾਂਗੇ, ਟਾਈਮ ਦੇਵਾਂਗੇ, ਉਹਦੇ ਨਾਲ ਬੈਠਾਂਗੇ, ਉਹਦੇ ਨਾਲ ਗੱਲਬਾਤ ਕਰਾਂਗੇ, ਪ੍ਰਭੂ ਜੀ ਦਾ ਕੰਮ ਕਰਾਂਗੇ, ਤੇ ਫਿਰ ਗੌਰ ਕਰੋ ਤੁਹਾਡੀ ਯਾਦਾਸ਼ਤ ਪੱਕੀ ਬਣ ਜਾਏਗੀ। ਬੋਲੇ ਹਾਲੇਲੂਇਆ, ਹਾਲੇਲੂਇਆ। ਜਦੋਂ ਅਸੀਂ ਪ੍ਰਭੂ ਦੇ ਨਾਲ ਟਾਈਮ ਨਹੀਂ ਕੱਢ ਸਕਦੇ, ਪ੍ਰਭੂ ਜੀ ਦੇ ਨਾਲ ਸਮਾਂ ਨਹੀਂ ਕੱਢ ਸਕਦੇ, ਅਸੀਂ ਕਹੀਏ ਸਾਨੂੰ ਆਹ ਵੀ ਕੰਮ ਆ, ਸਾਨੂੰ ਆਹ ਵੀ ਕੰਮ ਆ, ਆਹ ਵੀ ਕੰਮ ਆ, ਆਹ ਵੀ ਕੰਮ ਆ, ਆਹ ਵੀ ਕੰਮ ਆ, ਤੇ ਇਹ ਜਿੰਨਾ ਤੀਕਰ ਜਿੰਦੇ ਰਹੋਗੇ ਨਾਲ ਹੀ ਰਹਿਣੇ ਆ, ਪਰ ਤੁਹਾਡਾ ਸਾਹ ਜਿਹੜਾ ਆ ਇਹ ਨਾਲ ਨਹੀਂ ਗਾ। ਕੰਮ ਏਦਾਂ ਹੀ ਚੱਲਦੇ ਰਹਿੰਦੇ ਆ। ਰਾਤੀ ਵੀ ਆਪਾਂ ਦੱਸ ਰਹੇ ਸਾਂ ਕਿ ਬੰਦਾ ਸੋਚੇ ਕਿ ਮੇਰੇ ਤੋਂ ਬਿਨਾਂ ਕੰਮ ਨਹੀਂ ਹੁੰਦਾ, ਜਦੋਂ ਵਿਆਹ ਚੱਲ ਜਾਂਦਾ ਉਦੋਂ ਫਿਰ ਚਾਰ ਦਿਨ ਲੰਘ ਜਾਂਦੇ, ਉਦੋਂ ਫਿਰ ਘਰ ਕਿੱਦਾਂ ਚੱਲਦਾ, ਜਦੋਂ ਬੰਦਾ ਕਿਤੇ ਚਲੇ ਜਾਂਦਾ ਫਿਰ ਕਿੱਦਾਂ ਚੱਲਦਾ। ਇਹ ਸੰਸਾਰ ਦਾ ਕੰਮ ਚੱਲਦਾ ਰਹਿਣਾ, ਜਿਹੜੀ ਯਾਦਦਾਸ਼ਤ ਪੱਕੀ ਰਹਿਣੀ ਹੈ ਸਾਡੀ ਪ੍ਰਭੂ ਜੀ ਦੇ ਨਾਲ ਉਹ ਰਹਿਣੀ ਆ ਜਦੋਂ ਅਸੀਂ ਉਹਦੇ ਵਾਸਤੇ ਕੰਮ ਕਰਦੇ ਹਾਂ। ਸਾਨੂੰ ਆਪਣਾ ਪੈਸਾ, ਆਪਣਾ ਟਾਈਮ ਜਦੋਂ ਅਸੀਂ ਪ੍ਰਭੂ ਦੀ ਸੇਵਾ ਦੇ ਵਿੱਚ ਕੱਢਦੇ ਹਾਂ ਤੇ ਉਹ ਸਾਡੀ ਇੱਕ ਪੱਕੀ ਯਾਦਗਿਰੀ ਬਣ ਜਾਂਦੀ ਹੈ। ਇਸ ਕਰਕੇ ਸਾਨੂੰ ਆਪਣੇ ਆਪ ਨੂੰ ਪਰਮੇਸ਼ਵਰ ਦੇ ਪਵਿੱਤਰ ਚਰਨਾਂ ਦੇ ਵਿੱਚ ਦੇਣਾ ਚਾਹੀਦਾ ਔਰ ਮਜ਼ਬੂਤ ਹੋਣਾ ਚਾਹੀਦਾ। ਫਿਰ ਖੁਦਾ ਕੀ ਕਰੇਗਾ? ਫਿਰ ਸਾਡੀ ਜਿਹੜੀ ਯਾਦਦਾਸ਼ਤ ਆ ਉਹ ਹੋਰ ਵੀ ਰੱਬ ਦੇ ਘਰ ਵਿੱਚ ਪੱਕੀ ਹੋ ਜਾਏਗੀ ਔਰ ਇਸ ਸੰਸਾਰ ਦੇ ਉੱਤੇ ਅਸੀਂ ਇਕਲੌਤੇ ਮੁਬਾਰਕ ਹੋਵਾਂਗੇ ਇਸ ਸੰਸਾਰ ਦੇ ਵਿੱਚ। ਬੋਲੇ ਹਾਲੇਲੂਇਆ। ਅਸੀਂ ਆਪਣੇ ਆਪ ਨੂੰ ਬਚਾ ਸਕਾਂਗੇ, ਅਸੀਂ ਆਪਣੇ ਆਪ ਨੂੰ ਪ੍ਰਭੂ ਦੇ ਵਾਸਤੇ ਤਿਆਰ ਕਰ ਸਕਦੇ ਹਾਂ। ਇਸ ਕਰਕੇ ਭੈਣੋ ਭਰਾਓ, ਸਾਨੂੰ ਟਾਈਮ ਪ੍ਰਭੂ ਦੇ ਹਜ਼ੂਰੀ ਵਿੱਚ ਦੇਣਾ ਚਾਹੀਦਾ ਹੈ। ਖੁਦਾਵੰਦ।